ਭਵਾਨੀਗੜ੍ਹ ਇੱਥੋਂ ਦੇ ਨੇੜਲੇ ਪਿੰਡ ਫੱਗੂਵਾਲ ਵਿਖੇ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਸਰਕਾਰ ਖਿਲਾਫ ਤਿੱਖਾ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਸੰਗਰੂਰ ਦੇ ਹਲਕਾ ਇੰਚਾਰਜ ਬਿਨਰਜੀਤ ਗੋਲਡੀ ਨੇ ਦੋਸ਼ ਲਾਉਂਦਿਆਂ ਕਿਹਾ ਕਿ ਸਰਕਾਰ ਵੱਲੋਂ ਧੱਕੇਸ਼ਾਹੀ ਤੇ ਰਾਜਨੀਤੀ ਬਦਲੇ ਦੀ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਕੈਨੇਡਾ ਵਿੱਚ ਰਹਿੰਦੇ ਜਗਮਨ ਸਮਰੇ ਵੱਲੋਂ ਪਿਛਲੇ ਦਿਨੀਂ ਇੱਕ ਵੀਡੀਓ ਜੋ ਕਿ ਮੁੱਖ ਮੰਤਰੀ ਨੂੰ ਲੈ ਕੇ ਵਾਇਰਲ ਹੋਣ ਤੋਂ ਬਾਅਦ ਪੁਲਿਸ ਵੱਲੋਂ ਪਿੰਡ ਫੱਗੂਵਾਲ ਦੇ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਗੋਲਡੀ ਨੇ ਕਿਹਾ ਕਿ ਜਗਮਨ ਸਮਰੇ ਦੇ ਖਿਲਾਫ ਪਹਿਲਾਂ ਹੀ 2017 ਵਿੱਚ ਪਰਚਾ ਦਰਜ ਹੈ, ਪਰ ਉਸ ਦੇ ਰਿਸ਼ਤੇਦਾਰ ਅਤੇ ਪਿੰਡ ਦੇ ਬੇਗੁਨਾਹ ਨੌਜਵਾਨਾਂ ਨੂੰ ਫਸਾਇਆ ਜਾ ਰਿਹਾ ਹੈ, ਜੋ ਕਿ ਬਿਲਕੁਲ ਗਲਤ ਹੈ। ਰੋਸ ਵਜੋਂ ਪਿੰਡ ਵਾਸੀਆਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਪੰਜਾਬ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ ਅਤੇ ਗ੍ਰਿਫਤਾਰ ਕੀਤੇ ਨੌਜਵਾਨਾਂ ਦੀ ਰਿਹਾਈ ਦੀ ਮੰਗ ਕੀਤੀ। ਗੋਲਡੀ ਨੇ ਚੇਤਾਵਨੀ ਦਿੰਦਿਆਂ ਕਿਹਾ, ਜੇਕਰ ਧੱਕੇਸ਼ਾਹੀ ਰੋਕੀ ਨਾ ਗਈ ਤਾਂ ਅਕਾਲੀ ਦਲ ਵੱਲੋਂ ਇਸ ਮਾਮਲੇ ਨੂੰ ਵੱਡੇ ਪੱਧਰ ਤੇ ਉਠਾਇਆ ਜਾਵੇਗਾ। ਉਧਰ ਜਦੋਂ ਐਸਐਚਓ ਭਵਾਨੀਗੜ੍ਹ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਵੱਲੋਂ ਕੋਈ ਠੋਸ ਜਵਾਬ ਨਹੀਂ ਦਿੱਤਾ ਗਿਆ। ਇਸ ਦੌਰਾਨ ਬਿਨਰਜੀਤ ਗੋਲਡੀ ਨੇ ਅੱਗੇ ਹੋਰ ਕੀ ਕਿਹਾ, ਜਰਾ ਸੁਣੋ। ਰਿਪੋਰਟਰ ਰਾਜ ਖੁਰਮੀ ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ।
ਅਸੀਂ ਇੱਥੋਂ ਪੁਲਿਸ ਨੂੰ ਮਿਲਦੇ ਹਾਂ, ਐਸਐਸਪੀ ਸਾਹਿਬ ਨਾਲ ਗੱਲ ਕਰਕੇ ਉਹਨਾਂ ਦਾ ਟਾਈਮ ਲੈ ਕੇ ਹੁਣੇ ਜਾਂਦੇ ਹਾਂ ਉਹਨਾਂ ਕੋਲੇ। ਤੇ ਇਹਦੇ ਬਾਰੇ ਇਹ ਜਿਹੜੀ ਗੱਲਬਾਤ ਅਸੀਂ ਚਿੱਠੀ ਵੀ ਕਹਿ ਕੇ ਇੱਕ ਦਰਖਾਸਤ ਸਾਡੇ ਵੱਲੋਂ ਲਿਖਾ ਕੇ ਹੁਣੇ ਤਿਆਰ ਹੋ ਕੇ ਤੇ ਐਸਐਸਪੀ ਸਾਹਿਬ ਨੂੰ ਮਿਲਦੇ ਹਾਂ, ਕਰਦੇ ਹਾਂ ਗੱਲਬਾਤ। ਤੇ ਅੱਜ ਉਹਨਾਂ ਨੂੰ ਇਹ ਗੱਲ ਕਹਿਣੀ ਹੈ ਕਿ ਭਾਈ ਇਹ ਬੰਦੇ ਨੂੰ ਝੂਠਾ ਮੁਕੱਦਮਾ ਹੈ, ਝੂਠੀ ਗੱਲਬਾਤ ਹੈ, ਉਹਦੇ 'ਚ ਜਿਹੜਾ ਨਾਮਜ਼ਦ ਕੀਤਾ ਹੈ ਉਹਦੇ 'ਚ ਉਹਨੂੰ ਬਾਹਰ ਕਰੋ ਤੇ ਬੰਦਾ ਸਾਡਾ ਰਿਹਾ ਕਰੋ। ਜੇ ਉਹ ਤਿੰਨੇ ਬੰਦੇ, ਰੋਮੀ, ਜੱਸੀ ਤੇ ਰੋਬੀ, ਇਹ ਤਿੰਨੇ ਬੰਦਿਆਂ ਦਾ ਕਿਸੇ ਦੇ ਕੋਈ ਕਨੈਕਸ਼ਨ ਨਹੀਂ ਹੈ। ਅਸੀਂ ਕਲੀਅਰ ਕੱਟ ਹੈ, ਜੇ ਪੁਲਿਸ ਜਾਂ ਪੰਜਾਬ ਸਰਕਾਰ ਇਹ ਹੱਲ ਨਹੀਂ ਕਰਦੀ ਤਾਂ ਉਹ ਤੋਂ ਬਾਅਦ ਬਹੁਤ ਵੱਡੇ ਪੱਧਰ ਤੇ ਜਿਵੇਂ ਪਹਿਲਾਂ ਸੰਘਰਸ਼ ਹੋਇਆ ਸੀ ਬੀਬੀ ਭਰਾਜ ਵੇਲੇ, ਇਹ ਫਿਰ ਹੁਣ ਮੁੱਖ ਮੰਤਰੀ ਦੇ ਖਿਲਾਫ ਸੰਘਰਸ਼ ਹੋਊਗਾ, ਬਸ ਸਿੱਧੀ ਜਿਹੀ ਗੱਲ।
ਇੱਕ ਵੱਡੀ ਚਰਚਾ ਚੱਲ ਰਹੀ ਆ ਵੀ ਆਪਣਾ ਫੱਗੂ ਵਾਲੇ ਦੇ 16-17 ਫੋਨ ਪੁਲਿਸ ਨੇ ਹੋਰ ਟਰੇਸ ਤੇ ਲਾਏ ਹੋਏ ਨੇ, ਕੀ ਇਹਦੇ ਬਾਰੇ ਕੀ ਕਹੋਗੇ?
ਪੁਲਿਸ ਦੇ ਮੈਨੂੰ ਤਾਂ ਇਹ ਲੱਗਦਾ ਕਿ ਐਮਰਜੈਂਸੀ 75 ਵਾਲੀ ਨੂੰ ਇਹ ਮਾਤ ਪਾਉਣਗੇ ਸਾਰੇ। 1975 ਜਦੋਂ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ ਸੀ ਨਾ, ਉਦੋਂ ਇਹ ਕਹਿੰਦੇ ਸੀ ਵੀ ਹਰ ਘਰ ਦੇ ਵਿੱਚੋਂ ਲੋਕਾਂ ਨੂੰ ਚੱਕ ਲਓ, ਪਰ ਅੱਜ ਦੇ ਹਾਲਾਤ ਇਹ ਨੇ ਕਿ ਹਰ ਬੰਦੇ ਤੇ ਚੈੱਕ ਰੱਖ ਕੇ ਕੋਈ ਬੰਦਾ ਸਰਕਾਰ ਦੀ ਕਿਸੇ ਕਮੀ ਨੂੰ ਜਿਹੜਾ ਉਹਨੂੰ ਜੇ ਕਿਤੇ ਨਸ਼ਰ ਕਰਦਾ, ਬਾਹਰ ਕੱਢਦਾ, ਤਾਂ ਉਹਦੇ ਤੇ ਕਾਰਵਾਈ ਸਰਕਾਰ ਨਾਲ ਦੀ ਨਾਲ ਕਰਨ ਵਾਸਤੇ ਤੱਤੀ ਹੋ ਜਾਂਦੀ ਹੈ। ਤੇ ਜਿਹੜੇ ਅੱਜ ਪੰਜਾਬ ਦੇ ਵਿੱਚ ਕਤਲੋਗਾਰਤ ਹੋ ਰਹੀ ਹੈ, ਲੁੱਟ ਖੋਹ ਹੋ ਰਹੀ ਹੈ, ਉਹਦੇ ਤੇ ਕੋਈ ਚਰਚਾ ਨਹੀਂ ਹੈ, ਪੰਜਾਬ ਦੀ ਤਰੱਕੀ ਤੇ ਕੋਈ ਚਰਚਾ ਨਹੀਂ ਹੈ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਭਾਈ ਮਾਨ ਸਾਹਿਬ, ਇਹ ਜਗਮਨ ਜਿਹੜਾ ਤੁਸੀਂ ਸਮਰਾ ਹੈ, ਇਹ ਉਹ ਬੰਦਾ ਹੈ ਜਿਹਦੇ ਘਰੇ, ਜਿਹਦੇ ਦਾਦੇ ਦੀ ਸਮਾਧ ਤੇ ਤੁਸੀਂ ਮੱਥਾ ਟੇਕ ਕੇ 2014 ਚ ਸਿਆਸਤ ਸ਼ੁਰੂ ਕੀਤੀ ਸੀ। ਇਹ ਉਹ ਪਰਿਵਾਰ ਹੈ, ਉਹ ਪਿੰਡ ਹੈ ਇਹ, ਜਿੱਥੋਂ ਤੁਹਾਡੀ ਸਿਆਸਤ ਦੀ ਜੇ ਕਹੀਏ ਨੀਂਹ ਰੱਖੀ ਗਈ ਸੀ। ਪਹਿਲੀ ਇੱਟ ਜਿਹੜੀ ਸੀ ਉਹ ਫੱਗੂ ਵਾਲੇ ਚੋਂ ਰੱਖੀ ਗਈ ਸੀ। ਤੇ ਅੱਜ ਤੁਸੀਂ ਉਹ ਫੱਗੂ ਵਾਲੇ ਉਹਨਾਂ ਬੰਦਿਆਂ ਦੇ, ਤੁਹਾਡਾ ਜਗਮਨ ਨਾਲ ਕੀ ਹੈ, ਤੁਹਾਡਾ ਕੀ ਰੌਲਾ ਹੈ, ਸਾਨੂੰ ਇਹਦੇ ਤੱਕ ਕੋਈ ਮਤਲਬ ਨਹੀਂ ਆ। ਪਿੰਡ ਵਾਲਿਆਂ ਨੂੰ ਕਿਸੇ ਨੂੰ ਹੈ ਭਾਈ ਮਤਲਬ? ਕਿਸੇ ਦਾ ਕੋਈ ਮਤਲਬ ਨਹੀਂ, ਕਿਸੇ ਦਾ ਕੋਈ ਮਤਲਬ ਨਹੀਂ। ਸਾਡਾ ਮਕਸਦ ਇਹ ਹੈ ਵੀ ਸਾਡਾ ਬੰਦਾ ਨਜਾਇਜ਼ ਫੜੇ ਨੇ ਸਾਡੇ ਤਿੰਨੇ ਮੁੰਡੇ, ਤਿੰਨੇ ਮੁੰਡੇ ਜਿਹੜੇ ਨਜਾਇਜ਼ ਫੜੇ ਨੇ ਉਹਨਾਂ ਨੂੰ ਰਿਹਾ ਕੀਤਾ ਜਾਵੇ। ਤੁਸੀਂ ਕਿਸੇ ਤੇ ਪਰਚਾ ਦਿਓ, ਤੁਸੀਂ ਨਾ ਦਿਓ, ਤੁਹਾਡੀ ਵੀਡੀਓ ਅਸਲੀ ਹੈ, ਤੁਹਾਡੀ ਵੀਡੀਓ ਨਕਲੀ ਹੈ, ਤੁਸੀਂ ਕੀ ਕਰਦੇ ਰਹੇ ਹੋ, ਕੀ ਨਹੀਂ ਕਰਦੇ ਰਹੇ, ਸਾਡੇ ਇਹਦੇ ਨਾਲ ਕੋਈ ਤਾਲੁਕ ਨਹੀਂ। ਦੋ ਹੀ ਚੀਜ਼ਾਂ ਨੇ, ਇੱਕ ਸਾਡੇ ਮੁੰਡਿਆਂ ਨੂੰ ਰਿਹਾ ਕਰਨਾ, ਦੂਜੀ ਪੰਜਾਬ ਦੇ ਮੁੱਖ ਮੰਤਰੀ ਦੀ ਜਿਹੜੀ ਕੁਰਸੀ ਹੈ ਉਹਦੀ ਗਰਿਮਾ ਨੂੰ ਬਹਾਲ ਰੱਖਣਾ। ਇਹ ਵੀ ਬਹੁਤ ਜ਼ਰੂਰੀ ਹੈ। ਜੇ ਕੋਈ ਬੰਦਾ, ਅਸੀਂ ਪਹਿਲਾਂ ਵੀ ਕਹਿੰਦੇ ਰਹੇ ਹਾਂ, ਅਸੀਂ ਅੱਜ ਵੀ ਕਹਿਣਾ ਕਿ ਜਿਹੜਾ ਬੰਦਾ ਉਸ ਕੁਰਸੀ ਨੂੰ ਦਾਗਦਾਰ ਕਰਦਾ ਹੈ ਉਹ ਕੁਰਸੀ ਤੇ ਰਹਿਣ ਦਾ ਹੱਕਦਾਰ ਨਹੀਂ ਹੈ। ਇਹ ਗੱਲ ਕਲੀਅਰ।
ਨਹੀਂ, ਸਾਨੂੰ ਤਾਂ ਪਹਿਲੇ ਦਿਨ ਇੱਕ ਵਾਰੀ ਪੁਲਿਸ ਨੇ ਬੁਲਾਇਆ ਸੀਗਾ ਜੀ, ਨਾਲ ਮੈਂ ਵੀ ਇਹਨਾਂ ਦੇ ਗਿਆ ਸੀ, ਪਾਲਾ ਵੀਰ ਜੀ ਵੀ ਸੀਗਾ, ਅਸੀਂ 12-13 ਜਾਣੇ ਸੀਗੇ ਜੀ।
ਹੂੰ।
ਇਹ ਪਰਸੋਂ ਦੀ ਗੱਲ ਆ, ਸਾਨੂੰ ਬੁਲਾਇਆ ਸੀ ਉੱਥੇ, ਇਨਕੁਆਇਰੀ ਕਰੀ ਹੈ, ਲਿਖਤ ਪੜਤ ਜੀ ਕਰਕੇ ਕਹਿੰਦੇ ਜਾਓ ਜੀ ਤੁਸੀਂ ਤਾਂ।
ਹੂੰ।
12 ਵਜੇ ਸਾਨੂੰ ਭੇਜਤਾ ਸੀ ਸਾਰਿਆਂ ਨੂੰ, ਮੈਂ ਨਾਲ ਹੀ ਸੀ।
ਜੀ।
12 ਵਜੇ ਆ ਗਏ ਸੀ, ਉਸ ਤੋਂ ਬਾਅਦ ਤਾਂ ਕੋਈ ਗੱਲ ਹੀ ਨਹੀਂ ਸੀ।
ਹੂੰ।
ਉਸ ਤੋਂ ਬਾਅਦ ਤਾਂ ਕੱਲ੍ਹ 4 ਵਜੇ ਪਤਾ ਲੱਗਿਆ ਇਹਨਾਂ ਨੂੰ ਰਾਉਂਡ ਅਪ ਕਰ ਲਿਆ।
ਹੂੰ। ਹੂੰ।
ਇੱਕ ਨੂੰ ਅਮਲੋਹ ਤੋਂ ਲਿਆਂਦਾ ਮੁੰਡੇ ਨੂੰ, ਜਸਵਿੰਦਰ ਸਿੰਘ ਨੂੰ।
ਹੂੰ।
ਇਹਨਾਂ ਦਾ ਤਾਂ ਉਸ ਕੇਸ ਨਾਲ ਕੋਈ ਲੈਣ ਦੇਣ ਨਹੀਂ ਨਾ ਜੀ।
ਹੂੰ।
ਇਹ ਤਾਂ ਆਪਦਾ ਦੋ ਮੁੰਡੇ ਟਰੱਕ ਚਲਾ ਕੇ ਗੁਜ਼ਾਰਾ ਕਰਦੇ ਨੇ ਘਰ ਦਾ, ਇਹ ਮੁੰਡਾ ਖੇਤੀ ਬਾੜੀ ਕਰਦਾ ਆਪਦੀ।
ਹੂੰ।
ਇਹਦਾ ਤਾਂ ਕੋਈ ਕਿਸੇ ਕਿਸਮ ਦਾ ਇਹਨਾਂ ਨਾਲ ਕੋਈ ਸੰਬੰਧ ਨਹੀਂ, ਕਿਸੇ ਪਾਰਟੀ ਨਾਲ, ਇਹਦੇ ਨਾਲ ਬਾਹਰਲੇ ਬੰਦੇ ਨਾਲ ਵੀ ਕਿਸੇ ਨਾਲ ਕੋਈ ਸੰਬੰਧ ਨਹੀਂ ਹੈ ਜੀ।
ਹੂੰ।
ਇਹ ਤਾਂ ਆਪਦਾ ਕੰਮ ਕਰਦੇ ਨੇ, ਆਪਦਾ ਰੋਜੀ ਰੋਟੀ ਤੇ ਲੱਗੇ ਹੋਏ ਨੇ ਜੀ।
ਹੂੰ। ਕੀ ਕੀ ਤੁਸੀਂ ਪਿੰਡ ਵਾਸੀ ਕੀ ਆਪਦੇ ਤੌਰ ਤੇ ਕੀ ਕਰ ਰਹੇ ਹੋ? ਅੱਜ ਕੀ ਪ੍ਰੋਗਰਾਮ ਰੱਖਿਆ ਪੂਰਾ ਪਿੰਡ ਇਕੱਠਾ ਹੋ ਰਿਹਾ ਇੱਥੇ?
ਇਹ ਤਾਂ ਸਾਰਿਆਂ ਦੀ ਸਹਿਮਤੀ ਜਿਵੇਂ ਵੀ ਹੋਊਗੀ ਜੀ। ਆਏ ਨੇ ਬਾਈ ਜੀ ਗੋਲਡੀ ਹੋਰੀ ਆਏ ਨੇ ਇੱਧਰ, ਦੱਸਣਗੇ, ਝਨੇੜੀ ਸਾਹਿਬ ਆਏ ਨੇ, ਜਿਵੇਂ ਵੀ ਕਹਿਣਗੇ ਸਾਨੂੰ ਤਾਂ ਹੁਕਮ ਕਰਨਗੇ, ਅਸੀਂ ਤਾਂ ਤਿਆਰ ਹਾਂ ਜੀ। ਅਸੀਂ ਤਾਂ ਪਰਿਵਾਰ ਦੀ ਮਦਦ ਲਈ ਪਹਿਲਾਂ ਵੀ ਤਿਆਰ ਸੀ, ਹੁਣ ਵੀ ਅਸੀਂ ਤਾਂ ਤਿਆਰ ਹਾਂ ਪਰਿਵਾਰ ਦੀ ਮਦਦ ਲਈ। ਹਰ ਤਰ੍ਹਾਂ ਦੀ ਜਿਹੀ ਜਿਹੀ ਵੀ ਸਾਨੂੰ ਸੇਵਾ ਲਾਉਣਗੇ ਅਸੀਂ ਤਾਂ ਤਿਆਰ ਹਾਂ ਜੀ।
ਪਰਿਵਾਰ ਦਾ ਕੀ ਕਿੱਦਾਂ ਦਾ ਹੈਗਾ ਪਿੰਡ ਦੇ ਵਿੱਚ ਮਾਹੌਲ? ਪਰਿਵਾਰ ਕਿੱਦਾਂ ਦਾ ਪਰਿਵਾਰ ਹੈ ਜਿਹਨੂੰ ਅੱਜ ਪੁਲਿਸ ਹਿਰਾਸਤ ਦੇ ਵਿੱਚ ਲੈ ਗਿਆ?
ਬੜਾ ਸਾਊ ਪਰਿਵਾਰ ਹੈ ਜੀ ਇਹ। ਸਰਦਾਰ ਉਜਾਗਰ ਸਿੰਘ ਸਾਡੇ ਬਾਬਾ ਜੀ 25 ਸਾਲ ਸਰਪੰਚੀ ਕਰੀ ਹੈ ਪਿੰਡ ਦੀ, ਇਹ ਉਹਨਾਂ ਦੇ ਪੋਤਾ ਲੱਗਦੇ ਨੇ ਰਵੀ ਜੀ।
ਹੂੰ। ਹੂੰ। ਹੂੰ।
ਬੜਾ ਸਾਊ ਪਰਿਵਾਰ ਹੈ ਜੀ, ਮਿਲਣਸਾਰ ਪਰਿਵਾਰ ਹੈ, ਸਾਰਿਆਂ ਦੀ ਮਦਦ ਕਰਨ ਵਾਲਾ ਪਰਿਵਾਰ ਹੈ।
ਹੂੰ।
ਇਹ ਨਹੀਂ ਹੈ ਇਲਾਕੇ 'ਚ ਵੀ ਪੂਰੇ 'ਚ ਛਵੀ ਹੈ ਇਹਨਾਂ ਦੀ, ਸਾਰੇ ਇਲਾਕੇ 'ਚ ਛਵੀ ਆ, ਸਾਰੇ ਪੰਜਾਬ 'ਚ ਹੀ ਬਾਬਾ ਜੀ ਨੂੰ ਉਜਾਗਰ ਸਿੰਘ ਦੇ ਨਾਂ 'ਤੇ ਜਾਣਦੇ ਨੇ, ਸਾਰੇ ਹੀ ਜਾਣਦੇ ਨੇ ਜੀ।
ਹੂੰ।
ਜਦੋਂ ਪਰਸੋਂ ਬੁਲਾਇਆ ਗਿਆ ਸੀ 2 ਦਿਨ ਪਹਿਲਾਂ, ਉਦੋਂ ਪੁਲਿਸ ਕਹਿ ਰਹੀ ਸੀ ਵੀ ਇਹ ਬੇਕਸੂਰ ਨੇ, ਇਹਨਾਂ ਦਾ ਕੋਈ ਲਾਗਾ ਤੇਗਾ ਨਹੀਂ।
ਹੂੰ।
ਦੁਬਾਰਾ ਫਿਰ ਇੱਦਾਂ ਕਰਨਾ ਕੀ ਚੰਗੀ ਗੱਲ ਹੈ ਇਹ ਸਰਪੰਚ ਸਾਹਿਬ?
ਇਹ ਤਾਂ ਬਹੁਤ ਮਾੜੀ ਗੱਲ ਹੈ ਜੀ, ਨਿੰਦਣਯੋਗ ਗੱਲ ਹੈ ਜੀ ਬਹੁਤ। ਇਹਨਾਂ ਨਾਲ ਕਸੂਰ ਵੀ ਕੋਈ ਨਹੀਂ ਨਾ, ਇੱਕ ਤਾਂ ਉਹ ਵੀ ਕਸੂਰ ਹੈ ਇਹਨਾਂ ਦਾ, ਕੋਈ ਕਸੂਰ ਕਿਸੇ 1% ਵੀ ਕਸੂਰ ਨਹੀਂ, ਕੋਈ ਫੋਨ ਕਾਲ ਨਹੀਂ। ਜਿਹੜੇ ਉਹ ਦੋ ਬੰਦੇ ਨੇ ਉਹਨਾਂ ਕੋਲ ਤਾਂ ਫੋਨ ਵੀ ਬਟਨ ਵਾਲੇ ਨੇ ਪੁਰਾਣੇ ਮਾਡਲ ਦੇ, ਉਹਨਾਂ ਕੋਲ ਤਾਂ ਫੋਨ ਵੀ ਨਹੀਂ ਹੈ ਨਾ ਕੋਈ, ਨਾ ਮੈਸੇਜ ਕੋਈ ਕਰਦੇ ਨੇ ਉਹ, ਨਾ ਉੱਧਰੋਂ ਸੁਣਦੇ ਨੇ, ਨਾ ਆਉਂਦਾ ਉਹਨਾਂ ਨੂੰ ਕੋਈ ਜੀ।
ਹੂੰ। ਹੂੰ।
ਓਕੇ ਜੀ।
ਦੇਖੋ, ਮਸਲਾ ਇਹ ਹੈ ਕਿ ਪੰਜਾਬ ਸਰਕਾਰ ਦੀ ਜੋ ਧੱਕੇਸ਼ਾਹੀ ਹੈ, ਜੋ ਸਾਡੇ ਤਿੰਨ ਨੌਜਵਾਨਾਂ ਤੇ ਪਰਚੇ ਦਰਜ ਕੀਤੇ ਗਏ ਨਜਾਇਜ਼, ਇਹਦੇ ਵਿੱਚ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਤੇ ਪਿੰਡ ਵਾਸੀਆਂ ਲਈ ਬਹੁਤ ਵੱਡੇ ਪੱਧਰ ਤੇ ਰੋਸ ਹੈ। ਰੋਸ ਇਸ ਕਰਕੇ ਹੈ ਕਿ ਇਹਨਾਂ ਉੱਤੇ ਨਜਾਇਜ਼ ਪਰਚੇ ਦਰਜ ਕੀਤੇ ਗਏ ਨੇ। ਹਰ ਰੋਜ਼ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੇ ਬੀਬੀਆਂ ਨੂੰ ਨਿੰਦਦੇ ਨੇ, ਕਦੇ ਸੁਖਬੀਰ ਸਿੰਘ ਬਾਦਲ ਨੂੰ ਨਿੰਦਦੇ ਨੇ, ਬਹੁਤ ਅਪਸ਼ਬਦ ਬੋਲਦੇ ਨੇ, ਕਦੇ ਕਿਰਕਲੀ ਪਾਲੀ, ਕਦੇ ਆਹ ਗੱਲ ਹੈ। ਕੀ ਭਗਵੰਤ ਮਾਨ ਤੇ ਨਹੀਂ ਪਰਚੇ ਦਰਜ ਹੋ ਸਕਦੇ? ਉਹ ਮੁੱਖ ਮੰਤਰੀ ਹੈ ਪੰਜਾਬ ਦਾ, ਉਹ ਆਪਣੇ ਡਿਵੈਲਪਮੈਂਟ ਵੱਲ ਧਿਆਨ ਨਹੀਂ ਦਿੰਦਾ, ਨਾ ਪੰਜਾਬ ਦੇ ਸਰਪੱਖੀ ਵੱਲ ਧਿਆਨ ਦਿੰਦਾ। ਇਸ ਤਰ੍ਹਾਂ ਦੇ ਨੌਜਵਾਨਾਂ ਦੀ ਜਿਹੜੀ ਆਵਾਜ਼ ਹੈ ਦੱਬਣੀ ਚਾਹੁੰਦਾ ਹੈ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਇਹ ਕਰਦੇ ਹਾਂ ਕਿ ਨੌਜਵਾਨਾਂ ਤੋਂ ਰਿਹਾ ਕੀਤਾ ਜਾਵੇ, ਉਹ ਬੇਕਸੂਰ ਨੇ, ਆਪਣਾ ਕਾਰੋਬਾਰ ਕਰਨ, ਉਹਨਾਂ ਦਾ ਲੱਖਾਂ ਕਰੋੜਾਂ ਰੁਪਏ ਦਾ ਕਾਰੋਬਾਰ ਪ੍ਰਭਾਵਿਤ ਹੋ ਰਿਹਾ। ਅੱਜ ਦੇਖੋ ਘਰ ਦੇ ਵਿੱਚ ਸੁੰਨ ਸਰਾਏ ਹੋਈ ਪਈ ਹੈ, ਬੀਬੀਆਂ ਬਾਹਰ ਗਈਆਂ ਹੋਈਆਂ ਨੇ, ਇਹਦਾ ਕੌਣ ਖਮਿਆਜ਼ਾ ਦੇਊਗਾ? ਸੋ ਭਗਵੰਤ ਮਾਨ ਨੂੰ ਕੀ ਪੰਜਾਬ ਸਰਕਾਰ ਬਹੁਤ ਨਲਾਇਕੀ ਵਾਲੀ ਕੰਮ ਕਰ ਰਹੀ ਹੈ। ਅਸੀਂ ਇਹੀ ਮੰਗ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਪਰਚੇ ਜੇ ਨਾ ਦਿੱਤੇ ਜਾਣ। ਤੁਸੀਂ ਪੰਜਾਬ ਦੀ ਤਰੱਕੀ ਕਰੋ, ਪੰਜਾਬ ਦੀ ਖੁਸ਼ਹਾਲੀ ਕਰੋ ਔਰ ਡਿਵੈਲਪਮੈਂਟ ਕਰੋ ਪੰਜਾਬ ਦਾ, ਧਿਆਨ ਇੱਧਰ ਕਨਵਰਟ ਨਾ ਕਰੋ ਨੌਜਵਾਨਾਂ 'ਚ। ਇਹ ਤਾਂ ਐਮਰਜੈਂਸੀ ਵਾਲੇ ਹਾਲਾਤ ਨੇ। ਇੱਕ ਐਮਰਜੈਂਸੀ 1975 'ਚ ਲੱਗੀ ਸੀ, ਇੱਕ ਐਮਰਜੈਂਸੀ 2022 ਤੋਂ ਲੱਗ ਰਹੀ ਹੈ। ਜਿਹੜਾ ਵੀ ਕੋਈ ਬੋਲਦਾ, ਆਵਾਜ਼ ਚੱਕਦਾ, ਉਹਨੂੰ ਚੁੱਪ ਕਰਕੇ ਅੰਦਰ ਬੰਦ ਕਰ ਦਿੰਦੇ ਨੇ। ਇਹ ਬਹੁਤ ਮਾੜਾ ਰੁਝਾਨ ਹੈ। ਇਹਨਾਂ ਨੂੰ ਇਹ ਗੱਲਾਂ ਭੁਗਤਣੀਆਂ ਪੈਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਸਾਲ ਇੱਕ ਰਹਿ ਗਿਆ, ਇਹ ਸਾਰੇ ਲੋਕ ਵੀ ਇਸ ਤਰ੍ਹਾਂ ਦੇ ਹਾਲਾਤ ਜੋ ਪੈਦਾ ਕੀਤੇ ਨੇ ਇਹਨਾਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਨੂੰ ਚੁਣੌਤੀਆਂ ਦਾ ਸਾਹਮਣਾ ਕਰਨਾ ਪਊਗਾ।
ਵੀ ਅੱਜ ਜਿਹੜੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕੀ ਮਸਲਾ?
ਪੰਜਾਬ ਦੀ ਮੌਜੂਦਾ ਸਰਕਾਰ ਨੇ ਇਹੋ ਜਿਹੇ ਹਾਲਾਤ ਬਣਾਤੇ ਕਿ ਜਿਹੋ ਜਿਹੇ ਐਮਰਜੈਂਸੀ ਦਾ ਟਾਈਮ ਹੁੰਦਾ ਸੀ, ਉਹ ਦਹਿਸ਼ਤ ਦਾ ਮਾਹੌਲ ਹੈ। ਅੱਜ ਹਰ ਬੰਦੇ ਨੂੰ ਬੋਲਣ ਤੋਂ ਜਿਹੜੀ ਆਪਣੀ ਇੱਥੇ ਤਾਂ ਅੱਜ ਇਹ ਹਾਲਾਤ ਬਣਾਤੇ ਵੀ ਬੋਲਦਾ ਵੀ ਨਹੀਂ ਬੰਦਾ, ਫੇਰ ਵੀ ਉਹਦੇ ਤੇ ਪਰਚਾ ਦੇ ਕੇ ਅੰਦਰ ਕੀਤਾ ਜਾਂਦਾ। ਅੱਜ ਅਸੀਂ ਜਥੇਦਾਰ ਉਜਾਗਰ ਸਿੰਘ ਜੀ ਦੇ ਘਰੇ ਖੜੇ ਹਾਂ, ਜਿਹੜੇ ਸਾਡੇ ਅਕਾਲੀ ਦਲ ਦੇ ਬਹੁਤ ਹੀ ਸੀਨੀਅਰ ਲੀਡਰ ਸੀ। ਉਹਨਾਂ ਦੇ ਪਰਿਵਾਰ ਦੇ ਉਹਨਾਂ ਦੇ ਪੋਤੇ ਰੋਬੀ ਹੋਰਾਂ ਨੂੰ ਤੇ ਨਾਲ ਜਿਹੜੇ ਦੋ ਸਾਥੀ ਹੋਰ ਉਹਨਾਂ ਦੇ ਚਾਚਾ ਜੀ ਦੇ ਬੇਟੇ ਜੱਸੀ ਸੀ ਤੇ ਰੋਮੀ ਸੀ, ਉਹ ਤਿੰਨ ਬੰਦਿਆਂ ਨੂੰ ਪੁਲਿਸ ਨੇ ਅਰੈਸਟ ਕੀਤਾ ਹੈ। ਤੇ ਹੈਰਾਨੀ ਦੀ ਗੱਲ ਇਹ ਹੈ ਵੀ ਅਰੈਸਟ ਕਿਹੜੇ ਮਸਲੇ 'ਚ ਕੀਤਾ ਹੈ? ਕੋਈ 2017 ਦੇ ਵਿੱਚ ਪਰਚਾ ਹੋਇਆ ਸੀ ਜਗਮਨ ਸਮਰੇ ਤੇ। ਜਗਮਨ ਇਸ ਪਿੰਡ ਦਾ ਜੰਮਪਲ ਹੈ, ਇਸ ਕਰਕੇ ਜਗਮਨ ਨੂੰ ਜਿਹੜਾ ਇਸ ਨੂੰ ਇਸ ਉਹਦੇ ਉੱਪਰ ਪਰਚੇ ਪੁਰਚੇ ਸਭ ਨੂੰ ਪਤਾ ਕਿ ਹੈਗੇ ਨੇ। ਉਹਨਾਂ ਪਰਚਿਆਂ 'ਚ ਇਹਨਾਂ ਨੂੰ ਇਨਵੋਲਵ ਕਰਕੇ ਜਿਹੜਾ ਉਹਨਾਂ ਨੂੰ ਨਾਮਜ਼ਦ ਕੀਤਾ ਤੇ ਉਦੋਂ ਬਾਅਦ ਅਰੈਸਟ ਵੀ ਨਾਲ ਦੀ ਨਾਲ ਕਰ ਲਿਆ। ਤੇ ਸਾਨੂੰ ਤਾਂ ਇਹ ਪਤਾ ਲੱਗਿਆ ਕਿ ਉਹਨਾਂ ਨੂੰ ਜੇਲ੍ਹ ਭੇਜਿਆ, ਇੱਕ ਰਿਮਾਂਡ ਲਿਆ, ਹਾਲੇ ਤੱਕ ਕੋਈ ਪਤਾ ਨਹੀਂ, ਨਾ ਤਾਂ ਭਵਾਨੀਗੜ੍ਹ ਥਾਣੇ 'ਚ, ਕੋਈ ਲੋਕਲ ਥਾਣਾ ਭਵਾਨੀਗੜ੍ਹ ਪੈਂਦਾ। ਹੁਣ ਇਹ ਨਹੀਂ ਪਤਾ ਕਿੱਥੇ ਲੈ ਕੇ ਗਏ ਨੇ ਉਹ। ਪਰ ਅਗਲੀ ਗੱਲ ਇਹ ਹੈ ਕਿ ਮਾਨ ਸਾਹਿਬ, ਤੁਹਾਡੇ ਹਾਲਾਤ ਇਹ ਆ ਗਏ ਕਿ ਤੁਸੀਂ ਨੌਜਵਾਨਾਂ ਨੂੰ ਫੜ ਫੜ ਕੇ ਤਸ਼ੱਦਦ ਕਰਕੇ ਅੰਦਰ ਦੇਣ ਲੱਗ ਗਏ। ਤੁਸੀਂ ਉਹੀ ਲੋਕ ਹੋ ਜਿਹੜੇ ਕਹਿੰਦੇ ਸੀ ਬੋਲਣ ਦੀ ਸਭ ਨੂੰ ਖੁੱਲ੍ਹਾ ਹੈ, ਜਿਹੜਾ ਮਰਜ਼ੀ ਜੋ ਬੋਲ ਸਕਦਾ। ਤੁਹਾਡੀ ਵੀਡੀਓ ਅਸਲੀ ਹੈ, ਤੁਹਾਡੀ ਵੀਡੀਓ ਨਕਲੀ ਹੈ, ਸਾਨੂੰ ਇਹ ਤਾਂ ਕੋਈ ਮਤਲਬ ਨਹੀਂ ਹੈ। ਸਾਡਾ ਨਾ ਸਾਡਾ ਮਕਸਦ ਹੈ, ਨਾ ਪਿੰਡ ਵਾਲਿਆਂ ਦਾ ਮਕਸਦ ਹੈ। ਸਾਡਾ ਤਾਂ ਮਤਲਬ ਇੱਕੋ ਚੀਜ਼ ਨਾਲ ਹੈ ਕਿ ਤੁਸੀਂ ਸਾਨੂੰ ਇਹ ਦੱਸ ਦਿਓ ਵੀ ਇਹ ਨੌਜਵਾਨ ਸਾਥੀ ਕਿਉਂ ਫੜੇ ਨੇ, ਇਹਨਾਂ ਨੂੰ ਰਿਹਾ ਕਰੋ। ਸਾਡਾ ਤਾਂ ਇਹਨਾਂ ਦੇ ਨਾਲ ਮਕਸਦ ਹੈ, ਇਹਨਾਂ ਦਾ ਕਸੂਰ ਦੱਸੋ। ਕੋਈ ਉਹਦੀ ਵੀਡੀਓ ਦੇ ਨਾਲ ਇਹ ਵਿੱਚ ਹੋਣ, ਉਹਨਾਂ ਨਾਲ ਕੋਈ ਗੱਲਬਾਤ ਕਰਦੇ ਹੋਣ। ਜਿਵੇਂ ਹੁਣ ਸਾਨੂੰ ਪਿੰਡ ਤੋਂ ਪਤਾ ਲੱਗਿਆ, ਦੋ ਨੌਜਵਾਨ ਤਾਂ ਰੋਮੀ ਤੇ ਜੱਸੀ ਦਾ ਇਹਨੇ ਕਹਿੰਦੇ ਜਿਨ੍ਹਾਂ ਕੋਲ ਬਟਨ ਵਾਲੇ ਫੋਨ ਆ ਤਾਂ ਦੇਖਦੇ ਨਹੀਂ ਹੈਗੇ ਕੁਛ, ਤੇ ਉਹਨਾਂ ਲੋਕਾਂ ਨੂੰ ਤੁਸੀਂ ਜਿਹੜਾ ਫੜ ਕੇ ਅੰਦਰ ਦੇਤਾ। ਤੇ ਪਰ ਇੱਥੇ ਦੂਜੇ ਪਾਸੇ ਸਵਾਲ ਇਹ ਉੱਠਦਾ ਕਿ ਮਾਨ ਸਾਹਿਬ, ਕੀ ਤੁਸੀਂ ਜਗਮਨ ਸਮਰੇ ਨੂੰ ਜਾਣਦੇ ਨਹੀਂ?
ਕੀ ਤੁਸੀਂ ਉਹਦੇ ਘਰੇ ਰਹਿੰਦੇ ਨਹੀਂ ਰਹੇ ਜਾਂ ਤੁਸੀਂ ਉਹ ਤੋਂ ਫੰਡ ਇਕੱਠਾ ਕਰਾਉਂਦੇ ਨਹੀਂ ਰਹੇ? ਕੀ ਤੁਸੀਂ ਕੈਨੇਡਾ ਜਾ ਕੇ ਸਾਰੀ ਆਮ ਆਦਮੀ ਪਾਰਟੀ ਉੱਥੇ ਜਾ ਕੇ ਬਹਿੰਦੀ ਨਹੀਂ ਰਹੀ? ਫਿਰ ਇਹਨਾਂ ਦੇ ਇਹ ਸਵਾਲਾਂ ਦੇ ਜਵਾਬ ਦਿਓ ਨਾ। ਤੁਸੀਂ ਦੂਜਿਆਂ ਤੇ ਉਂਗਲੀ ਚੱਕੀ ਜਾਂਦੇ ਹੋ। ਤੁਸੀਂ ਉਹੀ ਲੋਕ ਹੋ, ਅੱਜ ਤਾਂ ਤੁਹਾਡੇ ਬਾਰੇ ਬੋਲੇ ਨੇ। ਤੁਸੀਂ ਉਹ ਲੋਕ ਹੋ ਜਿਹੜੇ ਲੋਕਾਂ ਦੀਆਂ ਧੀਆਂ ਭੈਣਾਂ, ਉਹਨਾਂ ਦੇ ਬੱਚਿਆਂ ਤੱਕ ਨੂੰ ਨਹੀਂ ਛੱਡਿਆ ਜਿਹੜੇ ਲੋਕਾਂ ਨੇ। ਤੁਸੀਂ ਉਹ ਜਿਹੜੇ ਕਿਰਦਾਰ ਕੁਸ਼ੀਆਂ ਜਿਹੜੀਆਂ ਅਸੀਂ ਨਹੀਂ ਚਾਹੁੰਦੇ, ਕਿਉਂਕਿ ਮੁੱਖ ਮੰਤਰੀ ਦਾ ਅਹੁਦਾ ਬਹੁਤ ਵੱਡਾ ਹੈ, ਮੁੱਖ ਮੰਤਰੀ ਬਹੁਤ ਵੱਡਾ ਹੁੰਦਾ ਹੈ। ਅਸੀਂ ਹਮੇਸ਼ਾ ਪਿਛਲੇ ਲੰਮੇ ਸਮੇਂ ਤੋਂ, ਜਦੋਂ ਤੋਂ ਇਹਨਾਂ ਨੇ ਮਾਨ ਸਾਹਿਬ ਹੋਰਾਂ ਨੇ ਕੰਮ ਸ਼ੁਰੂ ਕੀਤਾ, ਅਸੀਂ ਇੱਕੋ ਗੱਲ ਕਹੀ ਹੈ ਕਿ ਭਾਈ ਕਿਸੇ ਦੀ ਨਿੱਜੀ ਤੌਰ ਤੇ ਕਿਰਦਾਰ ਕੁਸ਼ੀ ਨਾ ਕਰੋ। ਜੇ ਕੋਈ ਗਲਤ ਹੈ, ਗਲਤ ਹੈ, ਜੋ ਮਰਜ਼ੀ ਚਲੀ ਜਾਵੇ, ਪਰ ਤੁਸੀਂ ਅਹੁਦੇ ਦੀ ਗਰਿਮਾ ਰੱਖੋ। ਪਰ ਇਹਨਾਂ ਲੋਕਾਂ ਨੇ ਨਹੀਂ ਸੁਣੀ। ਅੱਜ ਉਹੀ ਜੋ ਬੀਜਿਆ ਉਹ ਵੱਢ ਰਹੇ ਨੇ। ਅੱਜ ਜਿਹੜੀ ਇਹ ਇਹਨਾਂ ਨੌਜਵਾਨਾਂ ਨੂੰ ਸਾਡਿਆਂ ਨੂੰ ਫੜ ਕੇ ਅੰਦਰ ਦਿੱਤਾ ਹੈ, ਮੈਂ ਪੁਲਿਸ ਵਾਲਿਆਂ ਨੂੰ ਵੀ ਕਹਿਣਾ, ਇੱਕ ਗਊ ਹੱਤਿਆ ਇਹ, ਤੁਸੀਂ ਇਹਦੀ ਭਰਪਾਈ ਕਰਨੀ ਪੈਣੀ ਹੈ ਤੁਹਾਨੂੰ ਕਿਸੇ ਨਾ ਕਿਸੇ ਜਾ ਕੇ, ਕਿਉਂਕਿ ਤੁਸੀਂ ਲੋਕ ਹੋ ਜਿਹੜੇ ਸਰਕਾਰ ਦੇ ਵਿੱਚ ਅੱਜ ਬੈਠੇ, ਧੱਕੇਸ਼ਾਹੀਆਂ ਬਹੁਤ ਚੱਲ ਰਹੀਆਂ ਨੇ, ਪਰ ਇਹਨਾਂ ਧੱਕੇਸ਼ਾਹੀਆਂ ਦੇ ਖਿਲਾਫ ਜਿਹੜਾ ਇਹ ਬਹੁਤ ਮੰਦਭਾਗਾ ਹੈ ਕਿ ਜਿਹੜਾ ਇਹਨਾਂ ਨੌਜਵਾਨਾਂ ਨੂੰ ਅੰਦਰ ਦੇ ਕੇ ਤੇ ਆਵਾਜ਼ ਬੰਦ ਕੀਤੀ। ਉਹ ਕਿਹਦੀ ਕਿਹਦੀ ਆਵਾਜ਼ ਬੰਦ ਕਰੋਗੇ? ਪੂਰੀ ਦੁਨੀਆ ਦੇ ਵਿੱਚ ਤੁਹਾਡੀ ਵੀਡੀਓ ਜਾਂਦੀਆਂ ਨੇ। ਉਹ AI ਹੈ, ਉਹ ਓਰੀਜਨਲ ਹੈ, ਉਹ ਕੀ ਬਣਿਆ, ਸਾਨੂੰ ਉਹ ਤੱਕ ਕੋਈ ਮਤਲਬ ਨਹੀਂ ਹੈ। ਪਰ ਅਕਾਲੀ ਦਲ ਅੱਜ ਪਰਿਵਾਰ ਦੇ ਨਾਲ ਮਿਲ ਕੇ, ਅਸੀਂ ਪਰਿਵਾਰ ਦੇ ਨਾਲ ਜੋ ਉਹਨਾਂ ਦਾ ਫੈਸਲਾ, ਪਰਿਵਾਰ ਤਾਂ ਚਲੋ ਇੱਥੇ ਹੀ ਨਹੀਂ ਆ, ਘਰ ਨੂੰ ਜਿੰਦੇ ਲੱਗੇ ਪਏ ਨੇ।
ਅਕਾਲੀ ਦਲ ਕੀ ਕਰ ਰਿਹਾ ਜੀ ਇਹਦੇ ਬਾਰੇ?
ਅੱਜ ਤਾਂ ਸਾਰੇ ਇਕੱਠੇ ਹੋ ਕੇ ਪਿੰਡ ਵਾਲੇ ਆ ਭਾਈ, ਉਹਦੇ ਹੱਕ 'ਚ ਖੜੇ ਆ, ਉਹਨੂੰ ਛਡਾਉਣ ਵਾਸਤੇ ਖੜੇ ਆ। ਮੈਂ ਰਾਤ ਦਾ ਲੱਗਿਆ ਹੋਇਆ ਇਸੇ ਗੱਲ ਤੇ। ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨਾਲ ਵੀ ਗੱਲ ਹੋਈ ਹੈ, ਮੈਂ ਵੀ ਨਿੱਜੀ ਤੌਰ ਤੇ ਪੁਲਿਸ ਨਾਲ ਗੱਲ ਕਰ ਰਿਹਾ ਤੇ ਜਿੱਥੇ ਲੋੜ ਪਊਗੀ, ਜੇ ਧਰਨਾ ਲਾਉਣਾ ਧਰਨੇ ਤੇ ਜਾਵਾਂਗੇ, ਮੁਜ਼ਾਹਰਾ ਕਰਨਾ ਮੁਜ਼ਾਹਰਾ ਕਰਨਾ, ਭੁੱਖ ਹੜਤਾਲ ਤੇ ਬੈਠਣਾ ਭੁੱਖ ਹੜਤਾਲ ਤੇ ਮੈਂ ਬੈਠੂੰਗਾ।
ਅੱਜ ਤੁਰੰਤ ਐਕਸ਼ਨ ਕੀ ਹੋ ਰਿਹਾ ਜੀ?
ਸਰਪੰਚ ਸਾਹਿਬ, ਬੀੜੀਆਂ ਨੂੰ ਲੈ ਕੇ ਇਹ ਵੀ ਗੱਲ ਕਹੀ ਜਾ ਰਹੀਆਂ ਨੇ।
ਤੁਰੰਤ ਐਕਸ਼ਨ ਕੀ ਹੋ ਰਿਹਾ?
ਹੁਣ ਅਸੀਂ ਪਿੰਡ ਵਾਲੇ ਸਾਰੇ ਸਲਾਹ ਕਰਨਗੇ ਬਹਿ ਕੇ ਲੜਾਈ ਹਾਂ।
ਇਲੈਕਸ਼ਨ ਲੜਨ ਵੇਲੇ ਸਮਾਧ ਤੇ ਜਥੇਦਾਰ ਦੀ ਤੇ ਜੀ ਪਹੁੰਚਿਆ ਸੀ ਆਪ ਮੱਥਾ ਟੇਕ ਕੇ ਗਿਆ ਸੀ।
ਤੇ ਦੂਜੀ ਗੱਲ ਇਹ ਹੈ, ਮੈਂ ਇੱਥੇ ਇੱਕ ਚੀਜ਼ ਦੱਸਣਾ ਚਾਹੁੰਦਾ, ਐਕਸ਼ਨ ਸਾਡਾ ਇਹੀ ਹੈ ਕਿ ਅੱਜ ਅਸੀਂ ਐਸਐਸਪੀ ਸਾਹਿਬ ਨੂੰ ਤੇ ਹੋਰ ਅਫਸਰਾਂ ਨੂੰ ਮਿਲਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਮੌਕਾ ਦਿੱਤਾ ਜਾਵੇ, ਕਿ ਭਾਈ ਇਹਨੂੰ ਪਿਆਰ ਨਾਲ ਨਿਪਟ ਲਓ, ਨਹੀਂ ਇਹ ਸੰਘਰਸ਼ ਪਹਿਲਾਂ ਵੀ ਫੱਗੂ ਵਾਲਿਆਂ ਨੇ ਲੜਿਆ ਸੀ ਜਦੋਂ ਬੀਬੀ ਭਰਾ ਦੇ ਖਿਲਾਫ, ਤੇ ਸੰਘਰਸ਼ ਫੇਰ ਹੋਊਗਾ। ਇਹ ਘਰ ਮੈਂ ਇੱਕ ਹੋਰ ਦਿਖਾਉਣਾ ਚਾਹੁੰਦਾ, ਤੁਸੀਂ ਦਿਖਾ ਦਿਓ ਮਾਨ ਸਾਹਿਬ ਨੂੰ, ਇਹ ਉਹੀ ਘਰ ਹੈ ਜਿੱਥੇ ਭਗਵੰਤ ਮਾਨ ਆ ਕੇ ਗਿਆ ਸੀ ਜੀ।
ਗੋਲਡੀ ਜੀ,
ਜਥੇਦਾਰ ਜਗੀਰ
ਹਾਂ, ਸਮਾਧ ਤੇ ਮੱਥਾ ਟੇਕ ਕੇ ਇਹਨਾਂ ਦੇ।
ਗੋਲਡੀ ਜੀ, ਜਦੋਂ ਪਹਿਲੀ
ਸਿੰਘ ਦੀ ਸਮਾਧ ਤੇ
ਸ਼ੁਰੂਆਤ ਉਰੋਂ ਕਰੀ ਤੀ ਫੱਗੂ ਵਾਲੇ ਦੀ
ਇਲੈਕਸ਼ਨ ਸ਼ੁਰੂ ਕਰਦੇ ਨੇ ਜਥੇਦਾਰ ਜਗੀਰ ਸਿੰਘ।
ਐਮਐਲਏ ਦੀ
ਸ਼ੁਰੂਆਤ ਕਰੀ ਹੈ
ਇਹ ਦੱਸਣਾ ਚਾਹੁੰਦਾ ਮਾਨ ਸਾਹਿਬ, ਤੁਸੀਂ ਸੁਣ ਲਓ, ਤੁਸੀਂ ਜਥੇਦਾਰ ਜਗੀਰ ਸਿੰਘ ਦੀ ਸਮਾਧ ਤੇ ਮੱਥਾ ਟੇਕ
ਦੁਗਰੂ ਨੇ ਭੇਜਿਆ ਸੀ।
ਤੇ ਸ਼ੁਰੂਆਤ ਕਰੀ ਫੱਗੂ ਵਾਲੇ
ਕੇ ਇਹ ਇੱਥੋਂ ਸ਼ੁਰੂਆਤ ਕੀਤੀ ਸੀ ਤੁਸੀਂ। ਇਹ ਉਹ ਘਰ ਨੇ, ਇਹ ਸਮਰੇ ਦੇ ਜਿਹੜੇ ਪਰਿਵਾਰ ਦੀ ਜਿਹੜੀ ਗੱਲ ਕਰਦੇ ਹੋ, ਉਹਦੇ ਦਾਦੇ ਦੇ, ਤੇ ਇਸ ਕਰਕੇ ਤੁਸੀਂ ਕੋਈ ਜੋ ਫੈਸਲਾ ਕਰੂਗਾ ਪਿੰਡ ਨਾਲ।
ਸਾਹਮਣੇ।
ਤੇ ਹੋਰ ਕਹਿਣਾ ਚਾਹੁੰਦਾ, ਦਰਬਾਰ ਸਾਹਿਬ ਦੀ AI ਦੀ ਵੀਡੀਓ ਬਣੀ, ਸਾਰੀ ਦੁਨੀਆ ਨੇ ਦੇਖੀ। ਮੈਂ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ, ਤੁਸੀਂ ਉਹਦੇ ਤੇ ਕੀ ਕਾਰਵਾਈ ਕੀਤੀ? ਤੁਹਾਡੀ ਸਰਕਾਰ ਦੀ ਇੱਕ ਚਿੱਠੀ ਦਿਖਾਓ, ਤੁਸੀਂ ਕਿਹੜੇ ਕੋਰਟ 'ਚ ਗਏ? ਤੁਹਾਡੀ ਜ਼ਿੰਮੇਵਾਰੀ ਨਹੀਂ ਬਣਦੀ? ਤੁਸੀਂ 3 ਕਰੋੜ ਪੰਜਾਬੀਆਂ ਦੇ, ਪੂਰੇ ਪੰਜਾਬ ਦੇ ਮੁੱਖ ਮੰਤਰੀ ਹੋ, ਤੁਹਾਡਾ ਫਰਜ਼ ਨਹੀਂ ਬਣਦਾ ਸੀ ਕਿ ਉਹਦੇ ਲਈ ਫੇਸਬੁੱਕ ਤੇ ਗੂਗਲ ਨੂੰ ਲਿਖੋ? ਅੱਜ ਤੁਹਾਡੇ ਤੇ ਆ ਗਈ ਤਾਂ ਤੁਸੀਂ ਫੇਸਬੁੱਕ, ਗੂਗਲ ਸਭ ਨੂੰ ਨੋਟਿਸ ਵੀ ਕਰਾਤੇ, ਕੋਰਟ ਤੋਂ ਫੈਸਲੇ ਵੀ ਕਰਾਤੇ, ਵੀਡੀਓ ਵੀ ਨਕਲੀ ਅਸਲੀ ਬਣਾਤੀ।
ਤੁਹਾਡਾ ਫਰਜ਼ ਨਹੀਂ ਬਣਦਾ ਸੀ ਕਿ ਉਦੋਂ ਜਦੋਂ ਦਰਬਾਰ ਸਾਹਿਬ ਜਾਂ ਹੋਰ ਧਾਰਮਿਕ ਜਿਹੜੇ ਮੰਦਰ ਮਸਜਿਦ ਨੇ, ਉਹਨਾਂ ਦੀਆਂ ਜਦੋਂ ਵੀਡੀਓ ਬਣਦੀਆਂ ਨੇ, ਉਦੋਂ ਕੋਈ ਕਾਰਵਾਈ ਕਰੋ? ਉਦੋਂ ਕੋਈ ਕਾਰਵਾਈ ਨਹੀਂ। ਸੋ ਇਸ ਕਰਕੇ ਸਿਰਫ ਤੇ ਸਿਰਫ ਇਹ ਹੈ ਕਿ ਆਪਣੀ ਰਾਜਨੀਤੀ, ਆਪਣੀ ਸਿਆਸਤ ਨੂੰ ਬਚਾਉਣ ਵਾਸਤੇ ਇਹ ਸਾਰਾ ਕੁਝ ਕੀਤਾ ਜਾ ਰਿਹਾ। ਸਾਨੂੰ ਇੱਥੋਂ ਪਤਾ ਲੱਗਿਆ ਕਿ ਪਰਚਾ ਜਿਹੜਾ ਹੈ ਉਹ ਮੂਨਕ ਥਾਣੇ ਦਾ ਹੈ। FIR number 117/21, 2021 ਦਾ ਪਰਚਾ ਹੈ। ਮਤਲਬ 2021 ਦਾ ਪਰਚਾ ਤੇ ਨਾਮਜ਼ਦ ਬੰਦਾ ਹੁਣ ਹੋ ਰਿਹਾ ਹੈ। ਉਹਦੇ ਚ ਮੂਨਕ ਥਾਣੇ ਵਾਲੇ ਇਹਨਾਂ ਨੂੰ ਲੈ ਕੇ ਗਏ ਨੇ। ਸੋ SHO ਸਾਹਿਬ ਨੂੰ ਅਸੀਂ ਇਹੀ ਕਿਹਾ ਕਿ ਭਾਈ ਹੁਣ ਜਿਹੜੀਆਂ ਅੱਗੇ ਘਰ ਦੀਆਂ ਔਰਤਾਂ ਨੇ ਜਿਹੜੀਆਂ ਉਹ ਇਸ ਟਾਈਮ ਜਿਹੜਾ ਪਿੰਡ ਦੇ ਵਿੱਚ ਮਾਹੌਲ ਬਣਿਆ ਦਹਿਸ਼ਤ ਦਾ, ਤੇ ਔਰਤਾਂ ਜਿਹੜੀਆਂ ਨੇ ਆਪਣੇ ਘਰਾਂ ਤੋਂ ਬਾਹਰ ਨਹੀਂ ਨਿਕਲ ਰਹੀਆਂ, ਤੇ ਇਹਨਾਂ ਦੇ ਪਰਿਵਾਰਾਂ ਦੀਆਂ ਜਿਹੜੀਆਂ ਲੇਡੀਜ਼ ਨੇ ਸਾਡੀਆਂ ਪਰਿਵਾਰ ਦੀਆਂ, ਉਹ ਹੋਰ ਪਾਸੇ ਕਿਤੇ ਬੈਠੀਆਂ ਨੇ। ਸਿਰਫ ਇਹੀ ਡਰ ਹੈ ਵੀ ਕੱਲ ਨੂੰ ਕਿਤੇ ਔਰਤਾਂ ਨੂੰ ਵੀ ਨਾ ਇਹ ਜਿਹੜਾ ਥਾਣੇ ਬੁਲਾਇਆ ਜਾਵੇ। ਸੋ ਅਸੀਂ ਇਹਨਾਂ ਨੂੰ ਇਹ ਕਿਹਾ ਕਿ ਇਸ ਤਰ੍ਹਾਂ ਦੀ ਕੋਈ ਕਾਰਵਾਈ ਜਿਹੜੀ ਹੈ, ਜਿਹੜੀ ਹੋਈ ਹੈ, ਉਹਦੇ ਵਾਸਤੇ ਸੰਘਰਸ਼ ਲੜ ਹੀ ਰਿਹਾ, ਪਰ ਜਿਹੜਾ ਅੱਗੇ ਜੇ ਕੋਈ ਇਹੋ ਜਿਹੀ ਕਾਰਵਾਈ ਹੁੰਦੀ ਹੈ ਤਾਂ ਫਿਰ ਇਹ ਸਮਝ ਲਓ ਵੀ ਇਹ ਥਾਣਾ ਦਾ ਗੇਟ ਜਿਹੜਾ ਬੰਦ ਰਹੂਗਾ ਪੱਕੇ ਤੌਰ ਤੇ। ਇਹ ਤੁਹਾਨੂੰ ਕਲੀਅਰ ਕਰ
ਗੋਲਡੀ ਜੀ, ਮੈਂ 2021 ਦਾ ਪਰਚਾ 120 ਦੇ ਤਹਿਤ ਹੁਣ 25 ਚ ਨਾਮਜ਼ਦ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਪੁਲਿਸ ਬਹੁਤ ਤੇਜ਼ ਹੈ ਤੇ ਸਾਰਿਆਂ ਨੂੰ ਕਲੀਅਰ ਹੈ ਕਿ ਪਰਚਾ ਇਹਦੇ ਵਿੱਚ ਨਾਮਜ਼ਦ ਕਿਉਂ ਕੀਤਾ ਗਿਆ। ਇੱਕੋ ਇੱਕ ਮਸਲਾ ਜਗਮਨ ਸਮਰਾ, ਉਸੇ ਦਾ ਨਾਮ ਬੋਲਦਾ ਹੈ, ਉਸੇ ਦੀ ਵੀਡੀਓ ਕਰਕੇ ਤਾਂ ਮੁੱਖ ਮੰਤਰੀ ਸਾਹਿਬ, ਮੁੱਖ ਮੰਤਰੀ ਸਾਹਿਬ ਦੇ ਚੇਲੇ, ਇਹ ਭਗਵੰਤ ਮਾਨ ਸਾਹਿਬ ਨੂੰ ਇਹ ਮੈਂ ਕਹਿਣਾ ਚਾਹੁੰਦਾ ਕਿ ਭਾਈ ਤੁਹਾਡੇ ਹੀ ਬੰਦੇ ਨੇ, ਤੁਹਾਡੇ ਹੀ ਲੋਕ ਨੇ ਇਹ ਜਿਨ੍ਹਾਂ ਨੇ ਤੁਹਾਨੂੰ ਜਿਤਾਇਆ ਸੀ, ਜਿਨ੍ਹਾਂ ਤੇ ਅੱਜ ਪਰਚੇ ਦੇ ਦੇ ਉਹਨਾਂ ਦੇ ਪਰਿਵਾਰਾਂ 'ਚ ਦਹਿਸ਼ਤ ਫੈਲਾ ਕੇ ਉਹਨਾਂ ਨੂੰ ਅੰਦਰ ਤੁਸੀਂ ਜੇਲ੍ਹਾਂ ਦੇ ਵਿੱਚ ਬੰਦ ਕਰ ਰਹੇ ਹੋ। ਇਹ ਤੁਹਾਡੇ ਹੀ ਲੋਕ ਨੇ, ਕਿਰਪਾ ਕਰਕੇ ਇਹਨੂੰ ਬੰਦ ਕੀਤਾ ਜਾਵੇ।